ਅੱਜ ਦਿਨ ਦੀ ਸ਼ੁਰੂਆਤ ਕਰ ਰਹੇ ਹਾਂ ਆਪਾਂ ਬਰੈਂਪਟਨ ਤੋਂ। ਇਹ ਪੰਜਾਬੀਆਂ ਦਾ ਗੜ੍ਹ ਵੱਜਦਾ ਤੇ ਇੱਥੇ ਜੇ ਸੌ ਗੱਡੀ ਆ ਤਾਂ ਸੌ ਦੇ ਵਿੱਚੋਂ ਕਰੀਬ ਨੱਬੇ ਗੱਡੀਆਂ ਆਪਣੇ ਪੰਜਾਬੀਆਂ ਦੀਆਂ। ਬਰੈਂਪਟਨ ਤੋਂ ਕਰੀਬ ਦੋ ਘੰਟੇ ਇੱਕ ਸ਼ਹਿਰ ਪੈਂਦਾ ਵੈਲਸਿੰਗਮ, ਅੰਟਾਰੀਓ ਦੇ ਵਿੱਚ ਹੀ ਆ। ਤੇ ਗੋਰੇ ਭਾਵੇਂ ਇਹਨੂੰ ਹੋਰ ਤਰੀਕੇ ਨਾਲ ਪ੍ਰੋਨਾਂਸ ਕਰਨ, ਪਰ ਆਪਣੀ ਬੋਲੀ ਦੇ ਵਿੱਚ ਇਹ ਵੈਲਸਿੰਗਮ ਹੀ ਬਣਦਾ। ਉੱਥੇ ਜਾ ਕੇ ਆਪਾਂ ਪਿਕਅਪ ਕਰਨੀ ਆ ਤੇ ਉਹ ਲੋਡ ਲੈ ਕੇ ਜਾਣਾ ਆਪਾਂ ਪ੍ਰਿੰਸ ਐਡਵਰਡ ਆਈਲੈਂਡ, ਈਸਟ ਦੇ ਵਿੱਚ ਇੱਕ ਆਈਲੈਂਡ ਆ, ਤੇ ਉੱਥੇ ਲੈ ਕੇ ਜਾਣਾ। ਕਾਫੀ ਘੈਂਟ ਥਾਂ ਹੈ ਜਿਹੜਾ ਪ੍ਰਿੰਸ ਐਡਵਰਡ ਆਈਲੈਂਡ, ਮੈਂ ਗਿਆ ਹੋਇਆ ਇੱਕ ਵਾਰੀ ਉੱਥੇ। ਤੇ ਉੱਥੇ ਆਪਾਂ ਡਿਲੀਵਰੀ ਕਰਨੀ ਆ। ਰਾਈਟ now ਮੈਂ ਚੱਲਿਆ ਪਿਕਅਪ ਕਰਨ ਵੈਲਸਿੰਗਮ ਅੰਟਾਰੀਓ। ਬਰੈਂਪਟਨ ਦੀ ਡਰਾਈਵਰੀ ਬੜੀ ਮਸ਼ਹੂਰ ਆ। ਦੇਖੋ ਹੁਣ ਇਹ ਇਹ ਬੱਸਾਂ ਵਾਲੀ ਲੇਨ ਆ ਤੇ ਉਹਦੇ ਵਿੱਚ ਮਾਂ ਦਾ ਪੁੱਤ ਲੈ ਚੱਲਿਆ ਆਪਦੀ ਗੱਡੀ ਕੱਢ ਕੇ ਆ ਸਾਰੇ ਟ੍ਰੈਫਿਕ ਤੋਂ ਬਚਣ ਦਾ ਮਾਰਾ। ਤੇ ਬਰੈਂਪਟਨ ਡਰਾਈਵਰ ਘੱਟ ਹੀ ਆ ਕੇ ਰਾਜੀ, ਕਿਉਂਕਿ ਟ੍ਰੈਫਿਕ ਬੜਾ ਬੇਕਾਰ ਹੁੰਦਾ ਹੈ। ਆਪਣੇ ਇੰਡੀਆ ਦੇ ਵਿੱਚ ਮੰਡੀਆਂ ਹੁੰਦੀਆਂ, ਉਦਾਂ ਹੀ ਇਹ ਆ ਜਿਹੜੀਆਂ ਫਾਰਮ ਮਾਰਕੀਟ ਹੁੰਦੇ ਆ। ਇੱਥੇ ਜਿਹੜੇ ਕਿਸਾਨ ਆ, ਇਹ ਇੱਥੇ ਆ ਕੇ ਆਪਦਾ ਜਿਹੜਾ ਪ੍ਰੋਡਕਟ ਆ ਉਹ ਇੱਥੇ ਵੇਚਦੇ ਆ ਤੇ ਲੋਕਲ ਜਿਹੜੇ ਬੰਦੇ ਆ ਉਹ ਇੱਥੋਂ ਆਪਦਾ ਸਮਾਨ ਸਮੂਨ ਖਰੀਦ ਸਕਦੇ ਆ। ਤੇ ਘੈਂਟ ਚੀਜ਼ ਆ, ਪਰ ਇਹ ਰਾਈਟ now ਇਹ ਕਲੋਜ਼ਡ ਆ, ਪਤਾ ਨਹੀਂ ਕਾਫੀ ਟਾਈਮ ਤੋਂ ਕਲੋਜ਼ਡ ਹੈ। ਪਰ ਹੋਰ ਵੀ ਲੋਕੇਸ਼ਨਾਂ ਬਥੇਰੀਆਂ ਹੈਗੀਆਂ ਆਪਣੇ ਇੱਥੇ। ਪੰਜਾਬੀ ਫੂਡ ਵੀ ਆਪਣੇ ਉਗਾਉਂਦੇ ਆ ਤੇ ਉਹ ਵੀ ਇੱਥੇ ਮਿਲਦਾ ਆ। ਬਰੈਂਪਟਨ ਤੋਂ ਥੋੜੀ ਜਿਹੀ ਦੂਰ ਨਾ ਇੱਕ ਪਿੰਡ ਪੈਂਦਾ ਕੈਲਡਨ, ਤੇ ਉਹ ਕੈਲਡਨ ਹੁਣ ਪਹਿਲਾਂ ਫਾਰਮ ਬੜੇ ਸੀਗੇ, ਹੁਣ ਤਾਂ ਉੱਥੇ ਘਰ ਘੁਰ ਲੈਣੇ ਵੀ ਸ਼ੁਰੂ ਕਰਤੇ ਲੋਕਾਂ ਨੇ। ਤੇ ਉਹ ਫਾਰਮਾਂ ਦੇ ਵਿੱਚ ਇੱਥੋਂ ਤੱਕ ਕਿ ਆਪਣੇ ਭਿੰਡੀਆਂ ਭਿੰਡੀਆਂ ਇਹ ਚੀਜ਼ਾਂ ਵੀ ਮਿਲ ਜਾਂਦੀਆਂ ਹੁੰਦੀਆਂ ਸੀਗੀਆਂ ਕਿ ਉੱਥੇ ਆਪਣੇ ਪੰਜਾਬੀ ਜਿਹੜੇ ਲੋਕ ਆ ਇੱਥੇ ਆ ਕੇ ਕਾਫੀ ਟਾਈਮ ਦੇ ਵਸੇ ਹੋਏ ਜਿਹੜੇ ਪੁਰਾਣੇ, ਉਹਨਾਂ ਨੇ ਆਪਣੀਆਂ ਪੁਰਾਣੀਆਂ ਜਿਹੜੀਆਂ ਸਬਜ਼ੀਆਂ ਆਪਾਂ ਪਿੰਡਾਂ ਦੇ ਵਿੱਚ ਖਾਂਦੇ ਆ ਉਹ ਵੀ ਉਗਾਉਣੀਆਂ ਸ਼ੁਰੂ ਕਰਤੀਆਂ ਤੇ ਉੱਥੇ ਮੰਡੀ ਲੱਗਦੀ ਹੁੰਦੀ ਆ ਤੇ ਉਹ ਮੰਡੀ ਦੇ ਵਿੱਚ ਆਪਣੇ ਜਿਹੜੇ ਆਪਣੇ ਪੰਜਾਬੀ ਫਲ ਫਰੂਟ ਆ ਉਹ ਵੀ ਮਿਲ ਜਾਂਦੇ ਆ ਇੱਥੇ। ਤੇ ਗਰਮੀਆਂ ਗਰਮੀਆਂ ਦੇ ਵਿੱਚ ਇਹਦੇ ਖੇਤੀ ਹੋ ਪਾਉਂਦੀ ਆ ਕੈਨੇਡਾ ਦੇ ਵਿੱਚ, ਇਹ ਥੋੜਾ ਜਿਹਾ ਪੰਗਾ ਹੁੰਦਾ, ਜ਼ਿਆਦਾਤਰ ਗਰਮੀਆਂ ਵਾਲੇ ਫਲ ਫਰੂਟ ਹੀ ਮਿਲਦੇ ਆ, ਬਾਕੀ ਇੰਡੀਆ ਤੋਂ ਇੰਪੋਰਟ ਕਰਾ ਲੈਂਦੇ ਆ ਆਪਣੇ ਵਾਲੇ ਸ਼ਿਪਾਂ ਦੇ ਰਾਹੀਂ। ਤੇ ਬਰੈਂਪਟਨ ਦੇ ਵਿੱਚ ਜਿਹੜੀ ਚੀਜ਼ ਤੁਹਾਨੂੰ ਇੰਡੀਆ ਦੇ ਵਿੱਚ ਵੀ ਨਹੀਂ ਮਿਲਦੀ ਹੋਣੀ, ਉਹ ਚੀਜ਼ ਇੱਥੇ ਵੀ ਮਿਲ ਜਾਂਦੀ ਆ। ਤਾਂ ਬਰੈਂਪਟਨ ਜੇ ਇਸ ਕਰਕੇ ਆਪਣੇ ਲੋਕ ਇੱਥੇ ਬਹੁਤ ਪਸੰਦ ਕਰਦੇ ਆ, ਕਿਉਂਕਿ ਇੱਥੇ ਆਪਾਂ ਨੂੰ ਓਪਰਾ ਜਿਹਾ ਬਾਹਲਾ ਲੱਗਦਾ ਨਹੀਂ, ਆਪਦੇ ਲੋਕ ਨੇ, ਆਪਦਾ ਹੀ ਖਾਣਾ ਪੀਣਾ ਆ। ਐਮਿਸ਼ ਲੋਕ ਹੁੰਦੇ ਆ, ਇਹ ਪੁਰਾਣੇ ਤੌਰ ਤਰੀਕਿਆਂ ਦੇ ਨਾਲ ਹੀ ਰਹਿੰਦੇ ਹੁੰਦੇ ਆ, ਤੇ ਘੋੜੇ ਤੇ ਬੱਗੀਆਂ ਵਰਤਦੇ ਆ ਇਹ ਆਉਣ ਜਾਣ ਦੇ ਲਈ, ਕਾਰਾਂ ਵੀ ਨਹੀਂ ਵਰਤਦੇ। ਤੇ ਬੰਦੇ ਬੁੜੀਆਂ ਦੋਵੇਂ ਤਨ ਢੱਕਣ ਵਾਲੇ ਕੱਪੜੇ ਪਾ ਕੇ ਰੱਖਦੇ ਆ ਤੇ ਆਪਦੇ ਜਵਾਕਾਂ ਨੂੰ ਵੀ ਇਹ ਛੋਟੇ ਹੁੰਦੇ ਹੀ ਆਪਦੇ ਨਾਲ ਖੇਤੀਬਾੜੀ ਚ ਲਾ ਲੈਂਦੇ ਆ। ਕਾਫੀ ਇੰਟਰਸਟਿੰਗ ਜਿਹੇ ਲੋਕ ਨੇ।
ਸੁਨਸਾਨ ਜਿਹਾ ਇਲਾਕਾ ਜਮਾਂ, ਸਿੰਗਲ ਰੋਡ ਆ ਜਮਾਂ, ਵਿਚਾਲੇ ਵਿਚਾਲੇ ਜਾ ਰਿਹਾ ਮੈਂ। ਆ ਅੱਗੇ ਸਟਾਪ ਆ, ਇੱਥੋਂ ਲੈਫਟ ਤੇ ਆ ਜਿਹੜਾ ਜਿੱਥੇ ਆਪਾਂ ਪਿਕਅਪ ਕਰਨੀ ਆ। ਆ ਇੰਟਰਸੈਕਸ਼ਨ ਤੇ ਲੋਕੀ ਹੁਣ ਡਰਿਫਟਾਂ ਕਢਾਉਂਦੇ ਨਾ ਤੇ ਗੱਡੀ ਨੂੰ ਘੁਮਾਉਂਦੇ ਹੁੰਦੇ ਆ ਇੱਥੇ, ਤਾਂ ਹੀ ਆ ਕਾਲੇ ਕਾਲੇ ਟਾਇਰਾਂ ਦੇ ਪੂਰੇ ਨਿਸ਼ਾਨ ਬਣੇ ਹੋਏ ਆ ਇਹਦੇ। ਆ ਲੱਗੇ ਪਏ ਆ ਇੱਥੇ ਆਲੂ ਚੱਕਣ। ਤੇ ਓ ਸ਼ਿਟ, ਵੀਡੀਓ ਬਣਾਉਣ ਦੇ ਚੱਕਰ 'ਚ ਮੈਂ ਅੱਗੇ ਹੀ ਤੁੰਨ ਕੇ ਲੈ ਗਿਆ। ਹੁਣ ਮੈਂ ਬੈਕ ਕੀਤਾ ਤੇ ਇੱਥੇ ਹੀ ਮੁੜਨਾ ਸੀ ਜਿੱਥੇ ਆਪਣਾ ਵੀਰ ਕਿਸਾਨ ਉਹ ਖੜਾ, ਆਪਣੇ ਡੇਨ ਰੋਜ਼ ਦਾ ਇੱਕ ਹੋਰ ਟਰੱਕ ਆ ਪਿਆ। ਆਲੂ ਇਹ ਚੁੱਕਦੇ ਆ ਤੇ ਆਹ ਕਰੇਟਾਂ ਦੇ ਵਿੱਚ ਰੱਖਦੇ ਆ ਤੇ ਆਹ ਕਰੇਟਾਂ ਲੈ ਕੇ ਜਾਣੀਆਂ। ਇਹ ਆਲੂ ਦੇ ਬੀ ਆ ਤੇ ਇਹ ਪ੍ਰਿੰਸ ਐਡਵਰਡ ਆਈਲੈਂਡ, ਉੱਥੇ ਆਲੂ ਬੜਾ ਉੱਗਦਾ ਤੇ ਉਹਦੇ ਵਿੱਚ ਯੂਜ਼ ਹੋਣਗੇ। ਹੁਣ ਉਹ ਬਾਈ ਆਹ ਟਰਾਲੀ ਲੈ ਕੇ ਆਇਆ ਸੀਗਾ ਤੇ ਇਹਦੇ ਵਿੱਚ ਭਰੇ ਆ ਤੇ ਇਹਨਾਂ ਨੂੰ ਖਾਲੀ ਕਰਕੇ ਹੁਣ ਉਹ ਵਾਲੀ ਟਰਾਲੀ ਉਹ ਵਾਪਸ ਲੈ ਜਾਣੀ ਆ ਤੇ ਉੱਧਰ ਲੱਗੇ ਪਏ ਆ ਕੰਮ ਕਰਨ ਤੇ ਉੱਥੇ ਜਾ ਕੇ ਇਹਨਾਂ ਨੇ ਫਿਰ ਤੋਂ ਇਹਦੇ ਵਿੱਚ ਹੀ ਭਰਨਾ। ਤੇ ਅੰਦਰ ਇਹਨਾਂ ਨੇ ਮਸ਼ੀਨਾਂ ਲਾਈਆਂ ਤੇ ਮਸ਼ੀਨਾਂ ਵਿੱਚ ਇਹਦੀ ਮਿੱਟੀ ਘੱਟਾ ਜਿਹੜਾ ਸਾਫ਼ ਕਰਦੇ। ਇੰਡੀਆ ਦੇ ਵਿੱਚ ਤਾਂ ਖੇਤਾਂ ਖੂਤਾਂ ਦੇ ਵਿੱਚ ਹੀ ਦੋ ਨੰਬਰ ਕਰਨਾ ਹੋਵੇ ਕਰ ਦਿੰਦੇ। ਇੱਥੇ ਇਹਨਾਂ ਨੇ ਵੀ ਸਪੈਸ਼ਲ ਆਪਦਾ ਲਿਆ ਕੇ ਰੱਖਿਆ ਬਾਥਰੂਮ। ਜਿਵੇਂ ਆਪਾਂ ਤਾਂ ਇੰਡੀਆ ਦੇ ਵਿੱਚ ਡਰਮੀਆਂ ਰੱਖਦੇ ਆ ਤੇਲ ਪਾਉਣ ਨੂੰ, ਇਹਨਾਂ ਨੇ ਪਿੱਛੇ ਜਿਹੜਾ ਚਿੱਟਾ ਜਿਹਾ ਦਿੰਦਾ ਇਹ ਚੀਜ਼ ਲਾਈ ਹੁੰਦੀ ਆ ਤੇ ਬਾਅਦ ਚੋਂ ਇਹ ਨਲਕਾ ਗੇੜ ਕੇ ਤੇਲ ਕੱਢ ਲੈਂਦੇ ਤੇ ਮਸ਼ੀਨਰੀ ਨੂੰ ਇੱਥੇ ਤੇਲ ਦੇ। ਇੱਕ ਆਹ ਆਪਣੇ ਡੇ ਰੋ ਦਾ ਟਰੱਕ, ਬੜਾ ਸੋਹਣਾ ਰੰਗ ਆ ਯਾਰ ਇਹਦਾ, ਸੁਰਮਈ ਰੰਗਾ। ਤੇ ਹੁਣ ਆਪਣੀ ਵਾਰੀ ਆ ਤੇ ਮੇਰੇ ਤੋਂ ਮਗਰ ਵੀ ਇੱਕ ਹੋਰ ਡੇ ਰੋਸ ਦਾ ਆ ਗਿਆ। ਲੱਗਦਾ ਅੱਜ ਇਹਨਾਂ ਨੇ ਚੰਗੀ ਲੋਡ ਚੱਕੇ ਆ। ਹੁਣ ਜਾ ਕੇ ਆਪਾਂ ਉੱਥੇ ਬੈਕ ਲਾਉਣੀ ਆ। ਕੋਈ ਲੱਗੇ ਪਏ ਆ ਹੋਰ ਪੱਟਣ। ਜਿਵੇਂ ਆਪਣੇ ਪਿੰਡਾਂ ਵਾਲੇ ਤੇ ਸ਼ਹਿਰਾਂ ਵਾਲੇ ਜਵਾਕਾਂ ਦੇ ਵਿੱਚ ਫਰਕ ਆ ਕਿ ਜਿਹੜੇ ਪਿੰਡਾਂ ਵਾਲੇ ਹੁੰਦੇ ਉਹ ਕੰਮ-ਕੁਮ ਕਰਨ ਨੂੰ ਧਾਕੜ ਹੁੰਦੇ ਆ ਤੇ ਜਿਹੜੇ ਸ਼ਹਿਰਾਂ ਵਾਲੇ ਹੁੰਦੇ ਆ ਉਹ ਕੰਮ ਕਰਨ ਨੂੰ ਥੋੜ੍ਹੇ ਜਿਹੇ ਨਰਮ ਹੁੰਦੇ ਆ। ਇਹੀ ਸੀਨ ਇੱਥੇ ਆ। ਆਪਾਂ ਇੱਕ ਬਹੁਤ ਵੱਡੀ ਗਲਤ ਇਹਨਾਂ ਦੀ ਇਮੇਜ ਬਣਾ ਕੇ ਰੱਖੀ ਹੋਈ ਆ ਕਿ ਜਿਹੜੇ ਗੋਰਿਆਂ ਦੇ ਸਾਰੇ ਜਵਾਕ ਆ ਉਹੀ ਇੱਦਾਂ ਫੋਨਾਂ 'ਚ ਲੱਗੇ ਹੋਏ ਆ ਤੇ ਨਿਕੰਮੇ ਨੇ। ਪਰ ਮੈਂ ਅੱਜ ਤੱਕ ਜਿੰਨੀ ਵਾਰੀ ਵੀ ਮੈਂ ਖੇਤਾਂ ਦੇ ਵਿੱਚ ਜਾਂ ਫਿਰ ਜਿਹੜੇ ਥੋੜ੍ਹੇ ਕਹਿ ਦਈਏ ਕਿ ਪਿੰਡਾਂ ਵਾਲੇ ਇਲਾਕਿਆਂ ਦੇ ਵਿੱਚ ਮੈਂ ਜਾ ਕੇ ਪਿਕਅਪਾਂ ਕੀਤੀਆਂ, ਤਾਂ ਉੱਥੇ ਮੈਂ ਇਹ ਚੀਜ਼ ਜ਼ਰੂਰ ਦੇਖੀ ਆ ਕਿ ਜਿਹੜੇ ਹੁੰਦੇ ਆ ਤੇਰਾਂ ਚੌਦਾਂ ਸਾਲਾਂ ਦੇ ਜਵਾਕ, ਠੀਕ ਆ, ਜਾਂ ਉਹ ਤੋਂ ਵੀ ਛੋਟੀਆਂ ਉਮਰਾਂ ਦੇ ਜਵਾਕ, ਉਹ ਆਪਦੇ ਮਾਂ ਪਿਓ ਦੇ ਨਾਲ ਉਵੇਂ ਡਟ ਕੇ ਕੰਮ ਕਰਾਉਂਦੇ ਹੁੰਦੇ ਆ ਜਿਵੇਂ ਆਪਾਂ ਆਪਣੇ ਪਿੰਡਾਂ ਵਾਲੇ ਜਵਾਕ ਆਪਦੇ ਮਾਂ ਪਿਓ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰਾਉਂਦੇ। ਤੇ ਇਹ ਇੱਕ ਬਹੁਤ ਵੱਡੀ ਮਿਸਅੰਡਰਸਟੈਂਡਿੰਗ ਆਪਣੇ ਲੋਕਾਂ ਨੂੰ ਕਿ ਸਾਰੇ ਗੋਰੇ ਜਿਹੜੇ ਹੈਗੇ ਆ ਉਹ ਪੋਲੇ ਨੇ, ਪਰ ਨਹੀਂ, ਜਿਹੜੇ ਪਿੰਡਾਂ ਵਾਲੇ ਨੇ ਉਹ ਵੀ ਕੰਮ ਕਰਨ ਨੂੰ ਜਵਾਕ ਜੇ ਪੂਰੇ ਧੱਕੜ ਨੇ।
ਜਦੋਂ ਅਸੀਂ ਖੜਦੇ ਹਾਂ ਤੇ ਸਾਡੇ ਕੋਲ ਥੋੜਾ ਬਹੁਤ ਵੀ ਟਾਈਮ ਮਿਲਦਾ ਕਿ ਕੁਝ ਬਣਾ ਕੇ ਅਸੀਂ ਖਾ ਸਕਦੇ ਹਾਂ, ਤਾਂ ਮੇਰੀ ਇਹੀ ਹੁੰਦਾ ਕਿ ਮੈਂ ਆਹ ਇੱਕ ਆਪਣਾ ਵਿੱਚ ਬਦਾਮਾਂ ਦਾ ਦੁੱਧ ਪਾ ਕੇ ਤੇ ਵਿੱਚ ਦੋ ਤਿੰਨ ਕੇਲੇ ਸੱਟ ਕੇ, ਥੋੜੇ ਬਹੁਤ ਮੈਂ ਵਿੱਚ ਹੋਰ ਚੀਜ਼ਾਂ ਐਡ ਕਰਕੇ ਤਾਂ ਮੈਂ ਇੱਕ ਬਨਾਨਾ ਸ਼ੇਕ ਬਣਾ ਲੈਂਦਾ, ਦੁੱਧ ਵਾਲਾ ਸ਼ੇਕ। ਉਹਦੇ ਨਾਲ ਚਲੋ ਢਿੱਡ ਜਿਹਾ ਭਰ ਜਾਂਦਾ। ਤੇ ਬਾਕੀ ਮੈਂ ਕੀ ਕਰਦਾ ਹੁੰਦਾ, ਇੱਕ ਦੋ ਆਪਣੇ ਕੀ ਕਹਿੰਦੇ ਹੁੰਦੇ ਆ ਬ੍ਰੈਡ ਲੈ ਕੇ, ਨਾਲ ਮੈਂ ਐਵੋਕਾਡੋ ਦੀ ਪੇਸਟ ਵਗੈਰਾ ਰੱਖੀਆਂ ਹੁੰਦੀਆਂ, ਛੋਟੇ ਪੈਕ ਆ ਜਾਂਦੇ ਆ, ਤੇ ਇਹਨਾਂ ਨੂੰ ਪਾ ਕੇ ਤੇ ਆਪਣੀ ਇੱਕ ਵਧੀਆ ਮੀਲ ਜੀ ਬਣ ਜਾਂਦੀ ਆ। ਪਰ ਤੇ ਇਹ ਜਾ ਕੇ ਲੋਡ ਨੂੰ ਸਿਕਿਉਰ ਕਰਦੀ ਆ, ਜਾਂ ਸਟੈਪਾਂ ਪਾਉਂਦੇ ਆ ਲੋਡ ਬਾਰ, ਜੇ ਲੋਡ ਭਾਰਾ ਹੋਵੇ ਤਾਂ ਫਿਰ ਲੋਡ ਬਾਹਰ ਪੈਂਦੀ ਆ।
ਨਾਟ ਗਿਆਰਾਂ ਆ ਝੋਟਾ ਓਏ, ਨਾਟ ਗਿਆਰਾਂ ਆ।
ਆਉਂਦਾ ਨਿੱਕੇ ਨਿੱਕੇ ਆਲੂਆਂ ਦਾ ਲੋਡ, ਉਹ ਧੁਰ ਤੱਕ ਭਰਿਆ। ਹੁਣ ਇਹ ਜਾਣਾ P E I, Prince Edward Island. ਹੁਣ ਤੁਸੀਂ ਦੇਖਦੇ ਹੋ ਕਿ ਆਹ ਜਿਹੜੇ ਟ੍ਰੇਲਰ ਦੇ ਟਾਇਰ ਆ, ਇਹਨਾਂ ਵਿੱਚ ਦਬਾਅ ਆ, ਤਾਂ ਇਹਨਾਂ ਨੂੰ ਸਹੀ ਕਰਨ ਨੂੰ ਜਿਹੜੀਆਂ ਆਹ ਗੁੱਲੀਆਂ ਹੁੰਦੀਆਂ, ਇਹਨਾਂ ਨੂੰ ਅੰਦਰ ਕਰਨਾ। ਹੁਣ ਇਹ ਤੇ ਹਥੌੜੀ ਮਾਰਨੀ ਪੈਣੀ ਆ, ਜ਼ੋਰ ਬੜਾ ਪੈ ਰਿਹਾ, ਤੇ ਇਹ ਗੁੱਲੀਆਂ ਦੇ ਨਾਲ ਸਲਾਈਡ ਹੋ ਜਾਣਾ। ਇਹਨਾਂ ਦੀ ਮਸ਼ੀਨਰੀ ਖੜ ਜਾਣੀ ਆ ਤੇ ਆਪਣੇ ਚੱਲਣ ਦੀ ਵਾਰੀ ਆ। ਆ ਵੇਟ ਵੂਟ ਸੈੱਟ ਕਰ ਲਿਆ ਤੇ ਜਿਹੜਾ ਐਗਜ਼ੈਕਟ ਵੇਟ ਆ ਉਹ ਅੱਗੇ ਜਾ ਕੇ ਆਪਾਂ ਚੈੱਕ ਕਰਾਂਗੇ। ਤੇਈ ਹਜ਼ਾਰ ਦੋ ਸੌ ਪੱਚੀ ਕਿਲੋ ਆ ਤੇ ਦੋ ਘੰਟੇ ਲੱਗੇ ਆਪਾਂ ਨੂੰ ਲੋਡ ਕਰਦਿਆਂ ਨੂੰ। ਨਾ ਕੋਈ ਐਕਸੀਡੈਂਟ ਹੋਇਆ ਵਾ ਤੇ ਇਸ ਕਰਕੇ ਇਹਨਾਂ ਨੇ ਰੋਡ ਬੰਦ ਕੀਤਾ, ਤੇ ਹੁਣ ਆਪਾਂ ਨੂੰ ਲੋਕਲ ਛੋਟੇ ਰੋਡਾਂ ਥਾਣੀ ਹੋ ਕੇ ਲੰਘਣਾ ਪੈਣਾ। ਰੱਬ ਕਰੇ ਕਿ ਉਹ ਰੋਡ ਟਰੱਕ ਟਰੱਕ ਵਾਲਾ ਹੋਵੇ। ਕੋਈ ਲੱਗਦਾ ਤਗੜਾ ਐਕਸੀਡੈਂਟ ਹੋਇਆ ਵਾ ਜਿਹੜਾ ਇਹਨਾਂ ਨੇ ਜਮੇ ਇੰਨਾ ਪ੍ਰਬੰਧ ਕੀਤਾ ਵਾ, ਨਹੀਂ ਤਾਂ ਇਹ ਇੱਕ ਅੱਧੀ ਲੇਨ ਖੋਲ ਦਿੰਦੇ ਹੁੰਦੇ ਆ। ਇਸ ਟਾਈਮ ਮੈਂ ਜਿਹੜੇ ਰੋਡ ਤੇ ਜਾ ਰਿਹਾ, ਉਹਦੇ ਸੱਜੇ ਹੱਥ ਇੱਕ ਨਹਿਰ ਚੱਲਦੀ ਆ ਤੇ ਉਹੀ ਨਹਿਰ ਆ ਜਿਹੜੀ ਯੂ ਐਸ ਤੇ ਕੈਨੇਡਾ ਨੂੰ ਅੱਡੋ ਅੱਡ ਕਰਦੀ ਆ। ਹੁਣ ਆਪਣੀ ਵਾਰੀ ਆਈ ਆ ਪ੍ਰਸ਼ਾਦਾ ਪਾਣੀ ਚੱਕਣ ਦੀ। ਜਿਹੜੇ ਟਰੱਕਾਂ ਵਾਲੇ ਹੁੰਦੇ ਆ ਵੀਰ, ਤਾਂ ਉਹ ਇਦਾਂ ਕੀ ਕਰਦੇ ਆ ਕਿ ਜਿਹੜੇ ਬਾਈ ਟਿਫਨ ਵਗੈਰਾ ਪ੍ਰੋਵਾਈਡ ਕਰਦੇ ਆ, ਉਹਨਾਂ ਦਾ ਨੰਬਰ ਲੈ ਲੈਂਦੇ ਆ ਤੇ ਫਿਰ ਬਾਅਦ ਚ ਉਹਨਾਂ ਨੂੰ ਕਾਲ ਕੂਲ ਕਰਕੇ, ਜਿਵੇਂ ਹੁਣ ਅਸੀਂ ਪੰਪਾਂ ਤੇ ਆ ਤਾਂ ਇੱਥੇ ਅਸੀਂ ਇਹਨਾਂ ਤੋਂ ਮਤਲਬ ਕਾਲ ਕਰਕੇ ਤੇ ਟਿਫਨ ਮੰਗਾ ਲਈਏ। ਇਦਾਂ ਵੀਰ ਹੁਣੀ ਆਪਾਂ ਨੂੰ ਇਹਦੇ ਵਿੱਚ ਪਾ ਕੇ ਦੇ ਦਿੰਦੇ ਆ ਆਪਣੇ ਟਿਫਨ ਵਗੈਰਾ। ਸਬਜ਼ੀਆਂ ਮੰਗਾਈਆਂ ਦੋ ਤੇ ਨਾਲ ਪੰਦਰਾਂ ਰੋਟੀਆਂ ਤੇ ਵੀਹ ਇੱਕੀ ਡਾਲਰ ਲੱਗੇ ਆ। ਤੇ ਐਂ ਮਤਲਬ ਰੋਡ ਦੇ ਉੱਤੇ ਸਾਨੂੰ ਐਂ ਵਧੀਆ ਮਿਲ ਜਾਂਦੀ ਆ। ਹੁਣ ਜਿਵੇਂ ਕਿਸੇ ਨੇ ਸੌਣਾ ਹੋਵੇ ਇੱਥੇ ਤੇ ਸਵੇਰ ਨੂੰ ਰੋਟੀ ਰੂਟੀ ਚੱਕਣੀ ਹੋਵੇ ਤਾਂ ਬਾਈ ਹੁਣਾਂ ਨੂੰ ਵਧੀਆ ਕਾਲ ਕੂਲ ਕਰਕੇ ਤੇ ਰੋਟੀ ਚੱਕ ਲਈਦੀ ਅਸੀਂ।
ਜਿਵੇਂ ਡਰਾਈਵ ਥਰੂ ਹੁੰਦਾ, ਸੇਮ ਉਦਾਂ ਦਾ ਹੀ ਕੰਮ ਆ ਕਿ ਤੁਸੀਂ ਐਂਟਰ ਹੋਏ, ਰੁਕੇ, ਪੇ ਕੀਤਾ ਤੇ ਰੋਟੀ ਚੱਕੀ ਤੇ ਹੁਣ ਨਾਲ ਦੀ ਨਾਲ ਨਿਕਲ ਗਏ। ਤਾਂ ਸਾਡੇ ਟਰੱਕਾਂ ਲਈ ਇਹ ਚੀਜ਼ ਬਹੁਤ ਵਧੀਆ, ਜਿਉਂਦੇ ਵਸਦੇ ਰਹਿਣਾ ਵੀਰ ਜਿਹੜੇ ਸਾਡੇ। ਮੈਂ ਹੁਣੀ ਟਰੱਕ ਖੜਾਤਾ ਸੀਗਾ ਤੇ ਆ ਪੰਪ ਦੇ ਨਾਲ ਨਾਲ ਇੱਕ ਖੇਤ ਜਿਹਾ ਵੀ ਆ, ਤੇ ਇੱਥੇ ਬੜੀ ਸੋਹਣੀ ਸਮੈਲ ਆ ਇਹਦੀ ਛੱਲੀਆਂ ਵਗੈਰਾ ਦੀ। ਤਾਂ ਮੈਂ ਕਿਹਾ ਯਾਰ ਇੱਥੇ ਥੋੜੀ ਸੈਰ ਕਰਕੇ ਆਉਂਦੇ ਆ। ਤਾਂ ਦੋ ਤਿੰਨ ਗੇੜੇ ਲੱਗ ਗਏ ਮੇਰੇ ਤੋਂ। ਹੁਣ ਆਪਾਂ ਸੌ ਜਾਣਾ ਤੇ ਸਵੇਰ ਨੂੰ ਨਿਕਲਾਂਗੇ। ਸਾਡੇ ਓਨਰ ਆਪਰੇਟਰ ਦਾ ਵੀ ਟਰੱਕ ਖੜਾ, ਜੇ ਪੀ ਐਸ। ਇਹ ਹੈਗਾ ਜੀ ਇਕਵੰਜਾ ਐਗਜ਼ਿਟ, ਲਾਸਟ ਐਗਜ਼ਿਟ ਆ ਜਿਹੜਾ ਨਿਊ ਬ੍ਰਾਂਸਵਿਕ ਦਾ ਪੀ ਈ ਆਈ ਵੜਨ ਤੋਂ ਪਹਿਲਾਂ। ਤੇ ਹੁਣ ਅੱਗੇ ਆ ਗਿਆ ਬ੍ਰਿਜ ਬਾਰਾਂ ਪੁਆਇੰਟ ਨੌਂ, ਕਰੀਬ ਅੱਠ ਮੀਲ ਬਣਦਾ ਆ। ਤੇ ਇਹ ਬ੍ਰਿਜ ਹੈਗਾ ਜੀ ਕਨਫੈਡਰੇਸ਼ਨ ਬ੍ਰਿਜ, ਨਿਊ ਬ੍ਰਾਂਸਵਿਕ ਤੋਂ ਪੀ ਈ ਆਈ ਨੂੰ, ਪ੍ਰਿੰਸ ਐਡਵਰਡ ਆਈਲੈਂਡ ਉਹਨੂੰ ਕਨੈਕਟ ਕਰਦਾ ਹੈ ਇਹ। ਤੇ ਇਹਦੇ ਆਸੇ-ਪਾਸੇ ਐਟਲਾਂਟਿਕ ਓਸ਼ੀਅਨ ਆ ਤੇ ਉਹਦੇ ਐਟਲਾਂਟਿਕ ਓਸ਼ਨ ਦੇ ਵਿਚਕਾਰ ਇਹ ਬ੍ਰਿਜ ਬਣਿਆ ਹੋਇਆ। ਤੇ ਅੱਗੇ ਜਾ ਕੇ ਪ੍ਰਿੰਸ ਐਡਵਰਡ ਆਈਲੈਂਡ ਆਪਾਂ ਨੂੰ ਥੋੜਾ ਥੋੜਾ ਦਿਖਣਾ ਸ਼ੁਰੂ ਹੋ ਗਿਆ, ਥੋੜੇ ਬਹੁਤ ਲਾਈਟਾਂ ਦਿਖਣੀਆਂ ਆਪਾਂ ਨੂੰ ਸ਼ੁਰੂ ਹੋ ਗਈਆਂ। ਵੜਦੇ ਸਾਰ ਹੀ ਮੈਨੂੰ ਸਕੇਲ ਵਾਲਿਆਂ ਨੇ ਮੱਥਾ ਟਿਕਵਾ ਲਿਆ ਤੇ ਮੱਥਾ ਟਿਕਾ ਕੇ ਕਹਿੰਦੇ ਓਕੇ ਜੀ, ਹੁਣ ਤੁਸੀਂ ਜਾ ਸਕਦੇ ਹੋ। ਕਰੀਬ ਘੰਟੇ ਦੀ ਡਰਾਈਵ ਰਹਿ ਗਈ ਮੇਰੀ ਤੇ ਫਿਰ ਜਾ ਕੇ ਜਿੱਥੇ ਡਿਲੀਵਰੀ ਕਰਨੀ ਹੈ ਸਵੇਰੇ ਉੱਥੇ ਪਹੁੰਚ ਜਾਣਾ। ਆਹ ਹੁੰਦੇ ਆ ਅਣਗਹਿਲੇ ਡਰਾਈਵਰ। ਹੁਣ ਆਹ ਮਾਂ ਦਾ ਪੁੱਤ ਦੇਖ ਲਓ, ਸੋਲਿਡ ਲਾਈਨ ਦੇ ਉੱਪਰ ਦੀ ਕੋਈ ਟਪਾਈ ਜਾਂਦਾ। ਜੇ ਕੁਝ ਹੋ ਜੇ ਬਾਅਦ ਚੋਂ ਟਰੱਕਾਂ ਵਾਲੇ ਮਾੜੇ। ਰਾਤ ਮੈਂ ਡਿਲੀਵਰੀ ਵਾਲੀ ਥਾਂ ਤੇ ਪਹੁੰਚ ਗਿਆ ਸੀਗਾ ਤੇ ਸਵੇਰੇ ਉੱਠ ਕੇ ਪਤਾ ਲੱਗਿਆ ਕਿ ਅੱਜ ਕਲੋਜ਼ਡ ਹੈ। ਤਾਂ ਹੁਣ ਮੇਰੀ ਕੰਪਨੀ ਨੇ ਮੈਨੂੰ ਕਿਹਾ ਕਿ ਤੂੰ ਇਹਨੂੰ ਲਿਆ ਤੇ ਆਪਾਂ ਇਹਨੂੰ ਡਰੋਪ ਕਰ ਦੇਣਾ ਪੀ ਈ ਆਈ ਦੇ ਵਿੱਚ, ਡੀਐਨਓਸ ਦਾ ਯਾਰਡ ਆ ਉੱਥੇ। ਤੇ ਮੈਂ ਇੱਥੇ ਯਾਰਡ ਦੇ ਵਿੱਚ ਖੜਾ ਸੀਗਾ ਤੇ ਮੈਂ ਇੱਥੇ ਦੇਖਿਆ ਸਾਰੀ ਮਸ਼ੀਨਰੀ ਬਾਰੇ। ਆ ਹੈਗੀ ਆ ਪੱਠੇ ਵੱਢਣ ਵਾਲੀ ਮਸ਼ੀਨਰੀ, ਉਹ ਪਿੱਛੇ ਜੇ ਸੀ ਬੀ ਖੜੀ ਆ, ਉਹਦੇ ਪਿੱਛੇ ਕੰਬਾਈਨ ਖੜੀ ਆ। ਆ ਜਿਹੜਾ ਸਟੈਪ ਡੈਕ ਹੁੰਦਾ ਟ੍ਰੇਲਰ ਦੀ ਫਾਰਮ ਹੈ ਇਹ, ਉਹ ਖੜਾ। ਛੋਟਾ ਟਰੈਕਟਰ ਹੈ ਇਹਨਾਂ ਦਾ ਆ, ਹਾਂਜੀ ਛੋਟਾ ਟਰੈਕਟਰ ਆ। ਆ ਫਿਰ ਇਹਨਾਂ ਨੇ ਟਰੱਕ ਆ ਪਿੱਛੇ ਤੇ ਆ ਖੜਾ ਦੇਖੋ ਜੀ ਝੋਟਾ ਜੌਨ ਡੀਅਰ ਨਾਈਨ ਆਰ। ਤੇ ਉਹ ਜਿਹੜਾ ਪਰੇ ਦੇਖ ਰਹੇ ਹੋ ਉਹ ਹੈਗਾ ਜਿਹੜਾ ਕੰਬਾਈਨ ਦੇ ਅੱਗੇ ਲੱਗਦਾ ਵੱਢਣ ਵਾਲਾ, ਕਣਕ ਵੱਢਣ ਵਾਲਾ। ਤਾਂ ਮਤਲਬ ਇਹਨਾਂ ਦੀ ਜਿਹੜੀ ਫਸਲਾਂ ਨੇ ਉਹ ਆਪਣੀਆਂ ਫਸਲਾਂ ਨਾਲੋਂ ਕਿਤੇ ਹੀ ਵੱਧ ਉੱਗਦੀਆਂ ਨੇ। ਤੇ ਨੰਬਰ ਦੋ, ਇਹਨਾਂ ਦੇ ਜਿਹੜੇ ਖੇਤ ਆ ਉਹ ਆਪਣੀ ਮਤਲਬ ਪੂਰੇ ਪਿੰਡ ਜਿੰਨਾ ਇੱਕ ਬੰਦੇ ਕੋਲ ਖੇਤ ਹੁੰਦਾ, ਤੇ ਉਹ ਫਿਰ ਇਹਨਾਂ ਨੂੰ ਵੱਡੀਆਂ ਮਸ਼ੀਨਰੀਆਂ ਚਾਹੀਦੀਆਂ ਨੇ। ਬਾਕੀ ਇੱਥੇ ਜ਼ਮੀਨ ਵੀ ਕੈੜੀ ਆ, ਇਸ ਕਰਕੇ ਇਹਨਾਂ ਨੂੰ ਮਸ਼ੀਨਰੀਆਂ ਤੇ ਵੱਡੀਆਂ ਚਾਹੀਦੀਆਂ। ਬਾਕੀ ਇਹਨਾਂ ਚੀਜ਼ਾਂ ਪਿੱਛੇ ਸਰਕਾਰ ਵੀ ਸਬਸਿਡੀ ਦਿੰਦੀ ਆ, ਤੇ ਜਿਹੜੀਆਂ ਫਸਲਾਂ ਇਹ ਪੁਰਾਣੀ ਇਹਨਾਂ ਦੇ ਜਿਵੇਂ ਪਰਿਵਾਰਾਂ 'ਚ ਹੀ ਚੱਲਦੀਆਂ ਹੁੰਦੀਆਂ, ਤੇ ਉਸ ਕਰਕੇ ਵੀ ਜੇ ਕਿਸੇ ਨਵਾਂ ਕੋਈ ਕਿਸਾਨ ਬਣਦਾ ਤਾਂ ਉਹਨੂੰ ਬਹੁਤ ਔਖਿਆਈ ਹੁੰਦੀ ਆ, ਕਿਉਂਕਿ ਟਰੈਕਟਰਾਂ ਦੀ ਤੇ ਇੱਥੇ ਬਹੁਤ ਮਿਲੀਅਨ ਮਿਲੀਅਨ ਨੂੰ ਇੱਥੇ ਟਰੈਕਟਰ ਨੇ, ਤੇ ਜਿਹੜੀਆਂ ਕੰਬਾਈਨਾਂ ਉਹ ਵੀ ਬਹੁਤ ਮਿਲੀਅਨ ਮਿਲੀਅਨ ਨੂੰ ਮਹਿੰਗੀਆਂ ਬੜੀਆਂ, ਮਤਲਬ ਕਿੰਨੀ ਬਣਦੀ ਹੈ, ਦਸ ਲੱਖ ਦਾ ਇੱਕ ਮਿਲੀਅਨ ਬਣਦਾ, ਦਸ ਲੱਖ ਡਾਲਰ ਦਾ, ਤਾਂ ਕਾਫੀ ਮਹਿੰਗੀਆਂ ਨੇ ਇੱਥੇ ਜਿਹੜੇ ਕੰਬਾਈਨਾਂ ਵਗੈਰਾ ਤੇ ਟਰੈਕਟਰ ਵਗੈਰਾ। ਪਰ ਗੌਰਮੈਂਟ ਸਬਸਿਡੀ ਦਿੰਦੀ ਆ, ਤੇ ਇਹਨਾਂ ਦੀਆਂ ਫਸਲਾਂ ਵੀ ਕਾਫੀ ਮਤਲਬ ਖੇਤ ਖੂਤ ਵਾਹਵਾ ਵੱਡੇ ਹੁੰਦੇ ਆ, ਤਾਂ ਉਹਦੇ 'ਚੋਂ ਥੋੜ੍ਹਾ ਬਹੁਤ ਬਚਾ ਬਚੂ ਲੈਂਦੇ ਆ। ਜੇ ਸਬਸਿਡੀ ਨਾ ਹੋਣ ਤਾਂ ਇਹ ਰੁਲ ਫੁੱਲ ਜਾਣ ਆਪਣੇ ਕਿਸਾਨਾਂ ਦੇ ਵਾਂਗੂ। ਜਿੱਥੇ ਰਾਤ ਆਪਾਂ ਡਿਲੀਵਰੀ ਕਰਨ ਰੁਕੇ ਸੀ, ਉਹ ਤੋਂ ਪੰਦਰਾਂ ਕੁ ਮਿੰਟ ਦੂਰ ਇੱਕ ਸ਼ਹਿਰ ਪੈਂਦਾ ਜਿਹਦਾ ਨਾਮ ਹੈ ਸ਼ਾਰਲੇ ਟਾਊਨ। ਸ਼ਾਰਲੇ ਟਾਊਨ ਵਿੱਚ ਡੀਆਨ ਰੋਜ਼ ਦਾ ਇੱਕ ਯਾਰਡ ਹੈ, ਜਿੱਥੇ ਹੁਣ ਆਪਾਂ ਟ੍ਰੇਲਰ ਨੂੰ ਡਰੋਪ ਕਰ ਦੇਣਾ। ਤੇ ਉਹੀ ਯਾਰਡ ਤੋਂ ਪੰਜ ਕੁ ਮਿੰਟ ਦੂਰ ਇੱਕ ਗੁਰੂ ਘਰ ਹੈ, ਤੇ ਅੱਜ ਸਮਾਗਮ ਹੈ ਉੱਥੇ, ਕਿਉਂਕਿ ਬਾਹਰ ਗੱਡੀਆਂ ਵਗੈਰਾ ਬਹੁਤ ਖੜ੍ਹੀਆਂ ਸੀ। ਤੇ ਉੱਥੇ ਗੁਰੂ ਘਰ ਜਾ ਕੇ ਵੀ ਮਹਾਰਾਜ ਦੇ ਆਪਾਂ ਅੱਜ ਦਰਸ਼ਨ ਕਰਾਂਗੇ। ਮਹਾਰਾਜ ਦੀ ਕਿਰਪਾ ਨਾਲ ਅੱਜ ਦਰਸ਼ਨ ਦਿਦਾਰੇ ਵੀ ਹੋਏ ਨੇ ਮਹਾਰਾਜ ਦੇ।
ਸ਼ਲੋਕ। ਜੀਅ ਜੰਤ ਕੇ ਠਾਕੁਰਾ, ਨਾਨਕ ਏਕੋ ਪਸਰਿਆ। ਅਸ਼ਟਪਦੀ।
ਤੇ ਹੁਣ ਆਪਣੀ ਵਾਰੀ ਆ ਗਈ ਜੀ ਸ਼ਾਰਲੇ ਟਾਊਨ ਨੂੰ ਘੁੰਮਣ ਦੀ। ਸ਼ਾਰਲੇ ਟਾਊਨ ਪੀ ਈ ਆਈ ਦੀ ਕੈਪੀਟਲ ਸਿਟੀ ਵੀ ਆ, ਤੇ ਨਾਲੋਂ ਨਾਲ ਇਹ ਉਹੀ ਸ਼ਹਿਰ ਆ ਜਿੱਥੇ ਕੈਨੇਡਾ ਨੂੰ ਕੈਨੇਡਾ ਦਾ ਨਾਮ ਕੈਨੇਡਾ ਮਿਲਿਆ ਸੀ। ਅਠਾਰਾਂ ਸੌ ਚੌਂਹਠ ਦੇ ਵਿੱਚ ਕੈਨੇਡਾ ਦੀਆਂ ਜਿੰਨੀਆਂ ਵੀ ਕਲੋਨੀਆਂ ਸੀਗੀਆਂ, ਇੱਥੇ ਸ਼ਾਰਲੇ ਟਾਊਨ ਪੀ ਈ ਆਈ ਦੇ ਵਿੱਚ ਇਕਜੁੱਟ ਹੋਈਆਂ, ਤੇ ਉਹਨਾਂ ਨੇ ਐਲਾਨ ਕੀਤਾ ਕਿ ਅੱਜ ਤੋਂ ਅਸੀਂ ਅੱਡ ਅੱਡ ਕਲੋਨੀਆਂ ਨਹੀਂ, ਬਲਕਿ ਅਸੀਂ ਇਕੱਠੀਆਂ ਹੋ ਕੇ ਇੱਕ ਦੇਸ਼ ਕਹਿਲਾਵਾਂਗੇ ਜਿਹਦਾ ਨਾਮ ਕੈਨੇਡਾ ਆ।
ਇਸ ਟਾਈਮ ਆਪਾਂ ਆਏ ਆ ਪੀ ਈ ਆਈ ਦੇ ਐਂਟਰੀ ਪੁਆਇੰਟ ਤੇ, ਤੇ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਜਦੋਂ ਮੈਂ ਡਰੋਨ ਉਡਾਇਆ ਸੀਗਾ ਤੇ ਡਰੋਨ ਵੀ ਕਾਫੀ ਅਨਸਟੇਬਲ ਹੋਇਆ ਕਰਿਆ। ਆ ਪੁਰਾਣੇ ਟਾਈਮ ਦੀ ਟ੍ਰੇਨ ਜਿਹੜੀ ਲੱਕੜ ਦੇ ਨਾਲ ਬਣਦੀ ਹੁੰਦੀ ਸੀ, ਥੱਲੇ ਲੋਹਾ ਹੈ, ਉੱਪਰ ਲੱਕੜ ਹੈ। ਹੁਣ ਆਪਣੀਆਂ ਜਿਹੜੀਆਂ ਟ੍ਰੇਨਾਂ ਉਹ ਲੋਹੇ ਨਾਲ ਬਣਦੀਆਂ, ਉਸ ਟਾਈਮ ਸਿਰਫ ਥੱਲੜਾ ਹਿੱਸਾ ਇਹਨਾਂ ਨੇ ਲੋਹੇ ਨਾਲ ਬਣਾਇਆ ਸੀ।
ਇਹ ਬ੍ਰਿਜ ਵੀ ਆਪਣੇ ਆਪ ਵਿੱਚ ਇੱਕ ਬਹੁਤ ਹੀ ਅਨੋਖੀ ਚੀਜ਼ ਹੈ। ਅੱਠ ਮੀਲਾਂ, ਜੋ ਕਿ ਤੇਰਾਂ ਕੁ ਕਿਲੋਮੀਟਰ ਬਣਦੇ ਨੇ, ਇੰਨਾ ਲੰਮਾ ਇਹ ਬ੍ਰਿਜ ਹੈ ਅਤੇ ਸਮੁੰਦਰ ਦੇ ਜਮਾਂ ਵਿਚਕਾਰ ਬਣਿਆ, ਜਿਹੜਾ ਪ੍ਰਿੰਸ ਐਡਵਰਡ ਆਈਲੈਂਡ ਅਤੇ ਨਿਊ ਬਰੰਸਵਿਕ ਨੂੰ ਕਨੈਕਟ ਕਰਦਾ। ਫੋਰਟ ਬੋਰਡਨ ਦੇ ਲਾਈਟ ਹਾਊਸ ਦੀ ਇੱਕ ਸਮੇਂ ਇਹ ਡਿਊਟੀ ਹੁੰਦੀ ਸੀ ਕਿ ਇੱਥੋਂ ਦੀ ਜਿਹੜੇ ਵੀ ਜਹਾਜ਼ ਲੰਘਦੇ ਸੀ ਉਹਨੂੰ ਰਾਹ ਦਿਖਾਵੇ, ਪਰ ਅੱਜ ਰਿਟਾਇਰਮੈਂਟ ਤੋਂ ਬਾਅਦ ਵੀ ਇਹਦੀ ਇੱਕ ਡਿਊਟੀ ਇਹ ਆ ਕਿ ਇਹ ਪ੍ਰਿੰਸ ਐਡਵਰਡ ਆਈਲੈਂਡ ਦੀ ਸ਼ਾਨ ਬਣ ਕੇ ਇੱਥੇ ਹਮੇਸ਼ਾ ਲਈ ਖੜ੍ਹਾ ਰਹੇ। ਇਹ ਲਾਈਟ ਹਾਊਸ ਅਤੇ ਨਾਲ ਲੱਗਦੇ ਇਸ ਬ੍ਰਿਜ ਨੂੰ ਦੇਖਣ ਦੇ ਲਈ ਹਰ ਸਾਲ ਪੀ ਈ ਆਈ ਦੇ ਵਿੱਚ ਇੱਕ ਪੁਆਇੰਟ ਸੱਤ ਮਿਲੀਅਨ ਲੋਕ ਜਿਹੜੇ ਇੱਥੇ ਐਜ਼ ਅ ਟੂਰਿਸਟ ਆਉਂਦੇ ਨੇ। ਜਿੰਨੇ ਵੀ ਪੱਥਰ ਤੁਸੀਂ ਇੱਥੇ ਦੇਖ ਰਹੇ ਹੋ, ਇਹ ਇੱਥੇ ਇਸ ਕਰਕੇ ਰੱਖੇ ਆ ਕਿਉਂਕਿ ਜਿੰਨੀਆਂ ਵੀ ਉੱਧਰੋਂ ਲਹਿਰਾਂ ਆਉਂਦੀਆਂ ਉਹਨਾਂ ਦਾ ਪ੍ਰੈਸ਼ਰ ਬਹੁਤ ਹੀ ਜ਼ਿਆਦਾ ਹੁੰਦਾ, ਅਤੇ ਜੇ ਇਹ ਪੱਥਰ ਨਾ ਹੋਣ ਤਾਂ ਜਿੰਨੀ ਵੀ ਇੱਥੇ ਜ਼ਮੀਨ ਆ ਇਹ ਰੋਜ਼ ਥੋੜ੍ਹੀ ਥੋੜ੍ਹੀ ਕਰਕੇ ਇੱਥੋਂ ਸਾਰੀ ਖੋਰ ਦੇਣ। ਇਹ ਜ਼ਮੀਨ ਨੂੰ ਇਰੋਜ਼ਨ ਤੋਂ ਬਚਾਉਣ ਦੇ ਲਈ ਉਹਨਾਂ ਨੇ ਇਹ ਪੱਥਰ ਅੱਗੇ ਲਾਏ ਆ। ਉਸ ਸਾਈਡ ਬੀਚ ਆ ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨਿੱਕੀ ਜਿਹੀ ਕਿਸ਼ਤੀ ਲੈ ਕੇ ਕੋਈ ਬੰਦਾ ਲਹਿਰਾਂ ਉੱਤੇ ਸਰਫਿੰਗ ਕਰੀ ਜਾਂਦਾ। ਕਿਸੇ ਸਮੇਂ ਇਹ ਇੱਕ ਬੰਦਰਗਾਹ ਹੁੰਦਾ ਸੀ ਅਤੇ ਜਿਹੜੇ ਜਹਾਜ਼ ਇੱਥੇ ਮਾਲ ਨੂੰ ਲਾਹੁੰਦੇ ਸੀ ਉਹਨਾਂ ਨੂੰ ਜਿਹੜੀਆਂ ਟ੍ਰੇਨਾਂ ਤੁਸੀਂ ਪਹਿਲਾਂ ਦੇਖੀਆਂ, ਉਸ ਟ੍ਰੇਨ ਦੇ ਅਤੇ ਜਹਾਜ਼ ਦੇ ਵਿੱਚ ਜਿੰਨੇ ਵੀ ਕੰਮ ਕਰਨ ਵਾਲੇ ਸੀ ਉਹਨਾਂ ਦੀ ਯਾਦਗਾਰ ਦੇ ਵਿੱਚ, ਸਨਮਾਨ ਦੇ ਵਿੱਚ ਮੂਰਤੀ ਨੂੰ ਲਗਾਇਆ ਗਿਆ ਅਤੇ ਥੱਲੇ ਉਹਨਾਂ ਸਾਰਿਆਂ ਦੇ ਨਾਮ ਲਿਖੇ ਗਏ ਆ। ਕੈਨੇਡਾ ਅਤੇ ਬਾਹਰਲੇ ਮੁਲਕਾਂ ਤੋਂ ਜਿੰਨੇ ਵੀ ਟੂਰਿਸਟ ਆ ਉਹ ਇੱਦਾਂ ਬੱਸਾਂ ਦੇ ਵਿੱਚ ਭਰ ਭਰ ਕੇ ਇੱਥੇ ਘੁੰਮਣ ਆਉਂਦੇ ਆ।
ਤੇ ਇੱਥੋਂ ਪੰਜ ਮਿੰਟ ਦੂਰ ਹੀ ਇੱਥੇ ਖਾਣ ਪੀਣ ਦੀਆਂ ਵੀ ਸਹੂਲਤਾਂ ਕਾਫੀ ਨੇ।
ਇਸ ਟਾਈਮ ਮੈਂ ਬ੍ਰਿਜ ਦੇ ਉੱਪਰ ਦੀ ਜਾ ਰਿਹਾ ਤੇ ਸਪੀਡ ਮੈਂ ਸਿਰਫ ਸੱਤਰ ਦੀ ਰੱਖੀ ਹੋਈ ਆ, ਤੇ ਸਟਿਲ ਹਵਾ ਦਾ ਪ੍ਰੈਸ਼ਰ ਇੰਨਾ ਹੈ ਕਿ ਮੈਨੂੰ ਫੀਲ ਹੋ ਰਿਹਾ ਕਿ ਟਰੱਕ ਦੇ ਉੱਤੇ ਧੱਕਾ ਵੱਜ ਰਿਹਾ ਹਵਾ ਦਾ। ਜੇ ਮੈਂ ਐਮਟੀ ਟ੍ਰੇਲਰ ਹੁੰਦਾ ਤਾਂ ਇਹ ਪ੍ਰੈਸ਼ਰ ਹੋਰ ਵੀ ਜ਼ਿਆਦਾ ਫੀਲ ਹੋਣਾ ਸੀਗਾ। ਅੱਜ ਸਟਿਲ ਇੰਨੀ ਤੇਜ਼ ਹਵਾ ਨਹੀਂ ਗੀ ਕਿ ਟਰੱਕ ਨੂੰ ਪਲਟਾ ਦੇਵੇ, ਪਰ ਜਦੋਂ ਹਵਾ ਬਾਹਲੀ ਤੇਜ਼ ਹੋ ਜਾਂਦੀ ਆ ਤਾਂ ਜੇ ਐਮਟੀ ਟ੍ਰੇਲਰ ਹੋਵੇ ਤੇ ਟਰੱਕ ਟ੍ਰੇਲਰ ਪਲਟ ਵੀ ਸਕਦਾ ਆ, ਤੇ ਉਦੋਂ ਫਿਰ ਬ੍ਰਿਜ ਤੇ ਚੜ੍ਹਨਾ ਹੀ ਬੰਦ ਕਰ ਦਿੰਦੇ ਆ।
ਤੇ ਫਾਈਨਲੀ ਆਪਾਂ ਇਸ ਪੁਲ ਨੂੰ ਟੱਪ ਕੇ ਨਿਊ ਬਰਾਂਸਵਿਕ ਦੇ ਵਿੱਚ ਐਂਟਰ ਹੋ ਗਏ ਹਾਂ। ਬਾਕੀ ਮੇਰੇ ਵਲੌਗ ਤੁਹਾਨੂੰ ਕਿਵੇਂ ਦੇ ਲੱਗਦੇ ਆ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਬਾਕੀ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਉਨੇ ਸਮੇਂ ਦੇ ਲਈ ਰੱਬ ਰਾਖਾ।